ਅੱਜ ਅਸੀਂ ਨਸ਼ਾ ਮੁਕਤ ਭਾਰਤ ਅਭਿਆਨ ਦੇ ਤਹਿਤ International Day Against Drug Abuse and Illicit Trafficking ਮਨਾ ਰਹੇ ਹਾਂ। ਇੱਥੇ ਮੈਂ ਦੱਸਣਾ ਚਾਹੁੰਦੀ ਹਾਂ ਕਿ ਯੁੱਧ ਨਸ਼ਾ ਵਿਰੁੱਧ ਪ੍ਰੋਗਰਾਮ ਦੇ ਤਹਿਤ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਸਾਰੇ ਡਿਪਾਰਟਮੈਂਟਸ ਦੀ ਕੋਆਰਡੀਨੇਸ਼ਨ ਨਾਲ, ਖਾਸ ਕਰਕੇ ਹੈਲਥ ਡਿਪਾਰਟਮੈਂਟ ਅਤੇ ਪੁਲਿਸ ਡਿਪਾਰਟਮੈਂਟ ਦੀ ਕੋਆਰਡੀਨੇਸ਼ਨ ਨਾਲ ਬਹੁਤ ਹੀ ਵਧੀਆ ਕੰਮ ਹੋਇਆ ਹੈ। ਉਹਦੇ ਨਤੀਜੇ ਤੁਹਾਨੂੰ ਦਿਖਣੇ ਸ਼ੁਰੂ ਆਲਰੇਡੀ ਹੋ ਗਏ ਹਨ। ਸਾਡੇ ਕੋਲ ਫੈਸਿਲਿਟੀ ਸਾਰੀਆਂ, ਲਗਭਗ 400 ਬੈੱਡ ਸਾਡੇ ਜ਼ਿਲ੍ਹੇ ਵਿੱਚ ਮੌਜੂਦ ਹਨ ਤੇ ਜਿਹੜਾ ਸਾਡਾ ਸਰਕਾਰੀ ਰੀਹੈਬ ਸੈਂਟਰ ਹੈ, ਉਹਦੇ ਵਿੱਚ ਇੱਕ ਦਿਨ ਤਾਂ ਅਜਿਹਾ ਆਇਆ ਸੀ ਜਦ 100 ਬੈੱਡਸ ਪਰ ਮਰੀਜ਼ 101 ਸੀਗੇ, ਹੁਣ 60 ਮਰੀਜ਼ ਉੱਥੇ ਰਹਿ ਗਏ ਹਨ। ਤੇ ਅੱਜ ਤਿੰਨ ਲੋਕਾਂ ਦੀ, ਤਿੰਨ ਰੀਹੈਬ ਸੈਂਟਰ ਤੋਂ ਹੁਣੇ-ਹੁਣੇ ਮੇਨ ਸਟ੍ਰੀਮ ਵਿੱਚ ਆਏ ਤਿੰਨ ਪੇਸ਼ੈਂਟਸ, ਅੱਜ ਉਹਨਾਂ ਨੇ ਸਾਡੇ ਨਾਲ ਆਪਣੀਆਂ ਸਕਸੈਸ ਸਟੋਰੀ ਸਾਂਝੀਆਂ ਕੀਤੀਆਂ ਹਨ। ਮੈਂ ਉਹਨਾਂ ਨੂੰ ਬਹੁਤ ਮੁਬਾਰਕਬਾਦ ਦਿੰਦੀ ਹਾਂ ਤੇ ਉਹਨਾਂ ਦੇ ਫਿਊਚਰ ਲਈ, because ਉਹਨਾਂ ਨੂੰ ਜੌਬਸ ਵੀ ਮਿਲ ਗਈਆਂ ਹਨ, ਤੇ ਉਹਨਾਂ ਦੇ ਫਿਊਚਰ ਲਈ, ਉਹਨਾਂ ਦੀ ਤਰੱਕੀ ਲਈ ਸ਼ੁਭਕਾਮਨਾਵਾਂ ਦਿੰਦੀ ਹਾਂ। ਇਸ ਤੋਂ ਇਲਾਵਾ ਸਿਰਫ ਡਿਪਾਰਟਮੈਂਟਸ ਦਾ ਹੀ ਨਹੀਂ, ਬਹੁਤ ਸਾਰੀਆਂ ਐਨਜੀਓਜ਼ ਦਾ, ਜਿਵੇਂ ਪਟਿਆਲਾ ਦੀ ਇੱਕ ਵਿਸ਼ੇਸ਼ ਆਰਗੇਨਾਈਜੇਸ਼ਨ ਹੈ ਜੋ ਸਾਰਾ ਟਾਈਮ ਸਾਡੇ ਨਾਲ ਹੁੰਦੇ ਹਨ, ਤੇ ਹੋਰ ਵੀ ਯੂਥ ਕਲੱਬਸ, ਇੱਕ ਨਹਿਰੂ ਯੁਵਾ ਕੇਂਦਰ ਵੀ ਸਾਨੂੰ ਪੂਰੀ ਤਰ੍ਹਾਂ ਸਪੋਰਟ ਕਰ ਰਿਹਾ ਹੈ। ਇਸ ਦੇ ਫਲਸਰੂਪ ਤੁਸੀਂ ਦੇਖ ਸਕਦੇ ਹੋ ਕਿ 18 ਅਪ੍ਰੈਲ ਨੂੰ ਇੱਕ ਅਸੀਂ ਅਮਲੋਹ ਸਬ ਡਿਵੀਜ਼ਨ ਵਿੱਚ ਬਹੁਤ ਵੱਡੀ ਮੈਰਾਥਨ ਹੋਈ ਸੀ ਤੇ ਇਸ ਤੋਂ ਬਾਅਦ 18 ਮਈ ਨੂੰ ਸਾਡੇ ਸਰਹੰਦ ਸ਼ਹਿਰ ਵਿੱਚ ਇੱਕ ਮੈਰਾਥਨ ਹੋਈ ਸੀ, ਜਿਸ ਵਿੱਚ 3500 ਤੋਂ 4000 ਤੱਕ ਪਾਰਟਿਸਪੈਂਟਸ ਆਏ ਸੀ। ਬਹੁਤ ਸਾਰਾ ਜੋਸ਼ ਉਹ ਦੇਖਣ 'ਚ ਮਿਲਿਆ ਸੀ ਤੇ ਇੰਡੀਆ ਬੁੱਕ ਆਫ ਰਿਕਾਰਡਸ ਵਿੱਚ ਹੁਣ ਉਹਦਾ ਨਾਮ ਦਰਜ ਹੋ ਗਿਆ ਸਾਡੀ marathon the for the largest organizational participation, because 233 organizations ਨੇ ਉਹਦੇ ਵਿੱਚ ਪਾਰਟ ਲਿਆ ਸੀ। ਸੋ ਸਾਡੇ ਹੌਸਲੇ ਪੂਰੇ ਬੁਲੰਦ ਹਨ। ਅਸੀਂ ਪੂਰਾ ਦ੍ਰਿੜ ਨਿਸ਼ਚੈ ਕਰ ਲਿਆ ਹੈ ਕਿ ਅਸੀਂ ਆਪਣੇ ਜ਼ਿਲ੍ਹੇ ਫਤਿਹਗੜ੍ਹ ਸਾਹਿਬ ਨੂੰ ਨਸ਼ਾ ਮੁਕਤ ਕਰਕੇ ਰਵਾਂਗੇ ਤੇ ਅਸੀਂ ਪੂਰੀ ਇੱਕ ਤਰ੍ਹਾਂ ਕਾਮਯਾਬ ਹੋਵਾਂਗੇ। ਕਾਫੀ ਸਾਰੇ ਪਿੰਡ ਹੁਣ ਸਾਡੇ ਨਸ਼ਾ ਮੁਕਤ ਆਲਰੇਡੀ ਹੋ ਚੁੱਕੇ ਹਨ ਤੇ ਬਹੁਤ ਸਾਰੀ ਐਪਰੀਸੀਏਸ਼ਨ ਮਿਲ ਰਹੀ ਹੈ ਸਾਨੂੰ ਪਬਲਿਕ ਤੋਂ। ਸੋ ਅਸੀਂ ਇੰਝ ਹੀ ਲੜਦੇ ਰਵਾਂਗੇ ਜਦ ਤੱਕ ਸਾਡੇ ਜ਼ਿਲ੍ਹੇ ਵਿੱਚ ਨਸ਼ਾ ਪੂਰੀ ਤਰ੍ਹਾਂ ਖਤਮ ਨਹੀਂ ਹੋ ਜਾਂਦਾ।
ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਫਤਿਹਗੜ੍ਹ ਸਾਹਿਬ ਡਾਕਟਰ ਸੋਨਾ ਥਿੰਦ ਦੀ ਅਗਵਾਈ ਦੇ ਵਿੱਚ ਜਿਹੜਾ ਹੈਗਾ ਅੱਜ ਅੰਤਰਰਾਸ਼ਟਰੀ ਨਸ਼ਾ ਵਿਰੋਧੀ ਦਿਵਸ ਮਨਾਇਆ ਗਿਆ ਬਚਤ ਭਵਨ 'ਚ, ਜਿਸ ਦੇ ਵਿੱਚ ਸਾਡੀਆਂ ਜਿਹੜੀਆਂ ਸੰਸਥਾਵਾਂ ਨੇ ਜਿਹੜੀ ਕਿ ਨਸ਼ਾ ਮੁਕਤ ਭਾਰਤ ਅਭਿਆਨ ਤਹਿਤ ਕੰਮ ਕਰ ਰਹੀਆਂ, ਯੂਥ ਫੈਡਰੇਸ਼ਨ ਆਫ ਤੇ ਪਾਵਰ ਹਾਊਸ ਯੂਥ ਕਲੱਬ ਵੱਲੋਂ, ਤੇ ਅੱਜ ਇੱਥੇ ਜਿੰਨੇ ਵੀ ਵੱਖ-ਵੱਖ ਵਿਭਾਗਾਂ ਤੋਂ ਆਫੀਸਰ ਸਾਹਿਬਾਨ ਆਏ ਨੇ ਤੇ ਐਨਜੀਓ ਨੂੰ ਅਸੀਂ ਜਿਹੜੀਆਂ ਹੈਗੀਆਂ ਵਰਲਡ ਦੇ ਵਿੱਚ ਜਿੰਨੇ ਵੀ ਨਸ਼ੇ ਚੱਲ ਰਹੇ ਨੇ, ਤਕਰੀਬਨ 14 ਨਸ਼ੇ ਨੇ ਵੱਖ-ਵੱਖ ਕੈਟਾਗਰੀਆਂ 'ਚ, ਇੱਕ ਨਵਾਂ ਲੇਟੈਸਟ ਜਿਹੜਾ ਹੈਗਾ 15ਵਾਂ ਨਸ਼ਾ ਜਿਹੜਾ ਫੈਂਟਾਨਿਲ ਹੈ, ਉਹ ਜਿਹੜਾ ਐਕਸਾਈਜ਼ ਆ ਉਹਦਾ ਜਿਹੜੀ ਵੱਧ ਮਾਤਰਾ ਦੇ ਵਿੱਚ ਜਿਹੜਾ ਯੂਜ਼ ਕਰ ਰਿਹਾ, ਉਹਨੂੰ ਵੀ ਨਸ਼ੇ ਦੇ ਵਿੱਚ ਲੈ ਲਿਆ ਗਿਆ ਸਰਕਾਰ ਨੇ। ਉਹਦੇ ਬਾਰੇ ਵੀ ਅਵੇਅਰ ਕੀਤਾ ਤੇ ਪਬਲਿਕ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਚਾਹੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਪੰਜਾਬ ਚੋਂ ਨਸ਼ਾ ਖਤਮ ਕਰਨ ਲਈ, ਭਾਰਤ ਸਰਕਾਰ ਵੱਲੋਂ ਨਸ਼ਾ ਮੁਕਤ ਭਾਰਤ ਅਭਿਆਨ ਹੈ ਜਿਹੜਾ ਉਹ ਚਲਾਇਆ ਗਿਆ। ਪਹਿਲਾਂ 272 ਜ਼ਿਲ੍ਹਿਆਂ 'ਚ ਸੀ, ਹੁਣ 100 ਜ਼ਿਲ੍ਹੇ ਹੋਰ ਉਹਦੇ ਵਿੱਚ ਕਰਕੇ 372 ਜ਼ਿਲ੍ਹੇ ਹੋ ਗਏ ਨੇ। ਤੇ ਬਦਕਿਸਮਤੀ ਪੰਜਾਬ ਦੀ ਹੈ ਕਿ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਦੇ ਜਿਹੜੇ ਜ਼ਿਲ੍ਹੇ ਨੇ ਉਹ ਵੀ ਇਸ ਨਸ਼ਾ ਮੁਕਤ ਭਾਰਤ ਦੇ ਅਭਿਆਨ ਦੇ ਵਿੱਚ ਸ਼ਾਮਲ ਹੋਏ ਹੋਏ ਨੇ। ਆਓ ਆਪਾਂ ਸਾਰੇ ਹੰਭਲਾ ਮਾਰ ਕੇ ਰਾਜਨੀਤੀ ਤੋਂ ਉੱਪਰ ਹੋ ਕੇ ਆਪਾਂ ਜਿਹੜਾ ਹੈਗਾ ਉਹ ਨਸ਼ਿਆਂ ਵਿਰੁੱਧ ਲਾਮਬੰਦ ਹੋ ਕੇ ਪੰਜਾਬ ਨੂੰ ਰੰਗਲਾ ਪੰਜਾਬ ਜਿਹੜਾ ਹੈਗਾ ਬਣਾਉਣ ਵਿੱਚ ਆਪੋ ਆਪਣਾ ਯੋਗਦਾਨ ਪਾਈਏ।
ਕੀ ਨਾਮ ਹੈ?
ਮੇਰਾ ਨਾਮ ਪਰਮਿੰਦਰ ਭਲਵਾਨ, ਨੈਸ਼ਨਲ ਅਵਾਰਡੀ।
ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੋ 26 ਤਰੀਕ ਨੂੰ ਨਸ਼ਾ ਮੁਕਤ ਅਭਿਆਨ ਦੇ ਤਹਿਤ ਬੱਚਤ ਭਵਨ ਵਿਖੇ ਪ੍ਰੋਗਰਾਮ ਕੀਤਾ ਗਿਆ, ਜੋ ਪੰਜਾਬ ਸਰਕਾਰ ਦਾ ਪ੍ਰੋਗਰਾਮ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ, ਇਹਦੇ ਮਤਲਬ ਕਾਫੀ ਰਿਜ਼ਲਟ ਜਿਹੜੇ ਵਧੀਆ ਆ ਰਹੇ ਨੇ। ਅਸੀਂ ਉਮੀਦ ਕਰਦੇ ਹਾਂ ਨੌਜਵਾਨ ਪੀੜ੍ਹੀ ਤੋਂ, ਧਾਰਮਿਕ ਸਥਾਨਾਂ ਤੋਂ, ਚਾਹੇ ਉਹ ਹਿੰਦੂ ਭਾਈਚਾਰੇ ਦਾ, ਚਾਹੇ ਸਿੱਖ ਭਾਈਚਾਰੇ ਦਾ, ਮੁਸਲਮਾਨ ਭਾਈਚਾਰੇ ਦਾ, ਉਹਨਾਂ ਨੂੰ ਅਸੀਂ ਖਾਸ ਕਰਕੇ ਅਪੀਲ ਕਰਦੇ ਹਾਂ ਕਿ ਉਹ ਆਪਣੇ ਜੋ ਧਾਰਮਿਕ ਸਥਾਨ ਨੇ, ਉਹਨਾਂ ਤੋਂ ਸਵੇਰੇ ਸ਼ਾਮ ਇਹ ਜਿਹੜਾ ਨਸ਼ਾ ਮੁਕਤ ਅਭਿਆਨ ਦਾ ਹੋਕਾ ਉਹ ਜ਼ਰੂਰ ਦਿੰਦੇ ਰਹਿਣ, ਕਿਉਂਕਿ ਰੋਜ਼ ਦੀ ਰੋਜ਼ ਸਾਨੂੰ ਇਹ ਚੋਟ ਮਾਰਨੀ ਪਏਗੀ, ਕਿਉਂਕਿ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੇ ਆਪਣੇ ਕੈਂਡੀਡੇਟ ਲੱਭਣੇ ਨੇ ਵੀ ਸਾਡੇ ਕੈਂਡੀਡੇਟ ਕਿਵੇਂ ਦੁਬਾਰਾ ਅਸੀਂ ਉਹਨਾਂ ਨੂੰ ਉਹ ਆਪਣੀ ਖੇਤਰ ਦੇ ਵਿੱਚ ਲਿਆ ਸਕੀਏ। ਤੇ ਜਿੱਥੇ ਪ੍ਰਸ਼ਾਸਨ ਨੇ ਬਹੁਤ ਵੱਡਾ ਡਿਪਟੀ ਕਮਿਸ਼ਨਰ ਮੈਡਮ ਫਤਿਹਗੜ੍ਹ ਸਾਹਿਬ ਤੇ DSSO ਸਾਹਿਬ ਵੱਲੋਂ ਇਹ ਜਿਹੜੀ ਮੁਹਿੰਮ ਦੀ ਅਗਵਾਈ ਕੀਤੀ ਜਾ ਰਹੀ ਹੈ, ਮੈਂ ਆਪਣੇ ਵੱਲੋਂ
ਸੋਹੀ ਸਾਹਿਬ, ਅੱਜ ਤੁਹਾਡੀ ਬੇਟੀ ਦਾ ਸਨਮਾਨ ਵੀ ਹੋਇਆ ਹੈ, ਕੀ ਮਤਲਬ ਕਿ ਕੀ ਪ੍ਰਾਪਤੀ ਹੈ?
ਇਹ ਸਾਡੀ ਇੱਕ ਤਾਂ ਜਾਗੋ NGO ਚੱਲਦੀ ਜੀ, ਇੱਕ ਸਾਡਾ ਫਤਿਹਗੜ੍ਹ ਨਹਿਰੂ ਯੁਵਾ ਕਲੱਬ ਆ। ਜਿਹੜਾ ਫਤਿਹਗੜ੍ਹ ਨਹਿਰੂ ਯੁਵਾ ਕਲੱਬ ਆ, ਉਹ ਨਹਿਰੂ ਯੁਵਾ ਕੇਂਦਰ ਅਧੀਨ ਰਜਿਸਟਰਡ ਹੈ ਜੀ। ਉਹ 'ਚ 13 ਤੋਂ ਲੈ ਕੇ 33 ਸਾਲ ਤੱਕ ਬੱਚੇ ਰਜਿਸਟਰਡ ਹੁੰਦੇ ਨੇ। ਉਹਨਾਂ ਨੇ ਕਲੱਬ ਦੇ ਥਰੂ ਜਿਹੜੀ ਨਸ਼ਾ ਮੁਕਤੀ ਅਭਿਆਨ ਦੇ ਵਿੱਚ ਆਪਣਾ ਯੋਗਦਾਨ ਪਾਇਆ। ਤੇ ਪਹਿਲਾਂ ਵੀ ਅਸੀਂ ਕਈ ਪ੍ਰੋਗਰਾਮ ਕੀਤੇ ਨੇ, ਅੱਜ ਵੀ ਸ਼ਾਮ ਨੂੰ ਵੀ ਸਾਡੇ ਪ੍ਰੋਗਰਾਮ ਨੇ, ਚਾਹੇ ਉਹ 'ਚ ਅਸੀਂ ਸਟਿੱਕਰ ਲਾਈਏ, ਘਰਾਂ ਤੇ ਸਟਿੱਕਰ ਲਾਉਣੇ ਨੇ, ਚਾਹੇ ਸਕੂਟਰ ਮੋਟਰਸਾਈਕਲ ਤੇ ਸਟਿੱਕਰ ਲਾਈਏ, ਚਾਹੇ ਅਸੀਂ ਪਿੱਛੇ ਜੋ ਬੱਚੇ ਗਰਾਊਂਡ 'ਚ ਜਾ ਰਹੇ ਨੇ, ਚਾਹੇ ਇੰਜੀਨੀਅਰ ਕਾਲਜ, ਚਾਹੇ ਬਾਬਾ ਜ਼ੋਰਾਵਰ ਸਿੰਘ ਫਤਿਹ ਸਿੰਘ ਸਕੂਲ ਦੇ ਵਿੱਚ ਉਹ ਬੱਚੇ ਖੇਡਣ ਆਉਂਦੇ, ਉਹਨਾਂ ਨੂੰ ਅਸੀਂ ਅਵੇਅਰਨੈਸ ਲਈ ਸਮੇਂ-ਸਮੇਂ ਸਿਰ ਜਾਗਰੂਕ ਕਰਦੇ ਰਹਿੰਦੇ ਹਾਂ। ਸਕੂਲ ਖੁੱਲ੍ਹਣ ਉਪਰੰਤ ਅਸੀਂ ਜਾਗੋ NGO ਵੱਲੋਂ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਜਿਹੜੀ ਇਸ ਮਾੜੀ ਬਿਮਾਰੀ ਆ ਉਹਦੇ ਬਾਰੇ ਦੱਸਣ 'ਚ ਆਪਣਾ ਅਹਿਮ ਯੋਗਦਾਨ ਪਾਵਾਂਗੇ।